ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੰਘ, Managing Director of English Tree Institute of IELTS and Immigration Services। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਟਾਈਮ ਟੂ ਟਾਈਮ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ ਜੋ ਵੀ ਨਵੀਆਂ ਅਪਡੇਟਸ ਯਾਨੀ ਕਿ ਕੈਨੇਡਾ ਸਟੱਡੀ ਵੀਜ਼ਾ ਦੇ ਰਿਲੇਟਡ ਜਾਂ ਆਸਟ੍ਰੇਲੀਆ ਸਟੱਡੀ ਵੀਜ਼ਾ ਦੇ ਰਿਲੇਟਡ ਆ ਰਹੀਆਂ ਹੈਗੀਆਂ ਵਾ, ਉਹ ਸਭ ਜਿਹੜੀਆਂ ਅਪਡੇਟਸ ਹੈਗੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪਿਛਲੇ ਕੁਝ ਦਿਨਾਂ ਤੋਂ ਅਸੀਂ ਵੀਡੀਓਜ਼ ਨਹੀਂ ਬਣਾ ਸਕੇ ਕਿ ਕੁਝ ਰੁਝੇਵਿਆਂ ਦੇ ਵਿੱਚ ਬਿਜ਼ੀ ਹੋਏ ਹੋਏ ਸੀਗੇ, ਕੁਝ ਬੱਚੇ ਭੇਜਣ ਵਿੱਚ ਬਿਜ਼ੀ ਹੋਏ ਹੋਏ ਸੀਗੇ, ਬਟ ਹੁਣ ਅਸੀਂ ਫ੍ਰੀ ਹੋਏ ਹੋਏ ਆ ਤਾਂ ਕਿ ਯਾਨੀ ਕਿ ਬੱਚਿਆਂ ਨੂੰ ਯਾਨੀ ਕਿ ਪ੍ਰੋਪਰਲੀ ਅਪਡੇਟਸ ਜਿਹੜੀਆਂ ਹੈਗੀਆਂ ਦੇ ਸਕੀਏ। ਸੋ ਅੱਜ ਦੀ ਜਿਹੜੀ ਆਪਾਂ ਮੇਨ ਗੱਲ ਕਰ ਰਹੇ ਹੈਗੇ ਆ ਕੈਨੇਡਾ ਸਟੱਡੀ ਵੀਜ਼ਾ ਨੂੰ ਲੈ ਕੇ, ਜਿੱਥੇ ਕਿ ਯਾਨੀ ਕਿ ਮੈਂ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਯਾਨੀ ਕਿ ਤੁਹਾਨੂੰ ਆਲਰੇਡੀ ਦੱਸ ਚੁੱਕਾ ਹੈਗਾ ਕਿ ਕੈਨੇਡਾ ਦੇ ਵਿੱਚ 20,000 ਜਿਹੜਾ ਹੈਗਾ ਵਾ GIC, ਉਹ ਆਲਰੇਡੀ ਇੰਪਲੀਮੈਂਟ ਹੋ ਚੁੱਕਾ ਹੈਗਾ ਵਾ। ਸੈਕੰਡਲੀ, ਇੱਕ ਬਹੁਤ ਜ਼ਿਆਦਾ ਯਾਨੀ ਕਿ ਰੂਮਰ ਜਿਹੜਾ ਚੱਲ ਰਿਹਾ ਸੀਗਾ ਕਿ ਯਾਨੀ ਕਿ ਕਹਿ ਰਹੇ ਸੀਗੇ ਕਿ ਬੱਚਿਆਂ ਨੂੰ ਫੀਸ ਜਿਹੜੀ ਹੈਗੀ ਆ, ਫੀਸ ਸਲਿੱਪਸ ਦੇਣ ਦੀ ਜ਼ਰੂਰਤ ਨਹੀਂ ਹੈਗੀਗੀ। ਉਹਦੇ ਵਿੱਚ ਯਾਨੀ ਕਿ ਹੁਣ ਕੁਝ ਬੱਚਿਆਂ ਨੂੰ ਇਹ ਲੱਗ ਰਿਹਾ ਸੀਗਾ ਕਿ ਪਤਾ ਨਹੀਂ ਸ਼ਾਇਦ ਕਾਲਜਸ ਵਾਲੇ ਫੀਸ ਜਿਹੜੀ ਹੈਗੇ ਲੈਣਗੇ ਜਾਂ ਨਹੀਂ ਲੈਣਗੇ। ਇਸ ਦੇ ਵਿੱਚ ਇੱਕ ਕਨੈਕਸ਼ਨ ਜਿਹੜਾ ਹੈਗਾ ਵਾ, ਖਾਸ ਤੌਰ ਤੇ ਜਿਹੜਾ ਯੂਨੀਵਰਸਿਟੀਜ਼ ਨੂੰ ਲੈ ਕੇ, ਕਾਲਜਸ ਨੂੰ ਲੈ ਕੇ, ਪ੍ਰਾਈਵੇਟ ਕੈਰੀਅਰ ਕਾਲਜਸ ਨੂੰ ਲੈ ਕੇ, ਉਹਨਾਂ ਨੇ ਡਾਇਰੈਕਟ ਜਿਹੜਾ ਹੈਗਾ ਵਾ ਲਿੰਕ ਜਿਹੜਾ ਹੈਗਾ ਵਾ, ਅੰਬੈਸੀਜ਼ ਨੇ ਡਾਇਰੈਕਟ ਲਿੰਕ ਜਿਹੜਾ ਹੈਗਾ ਕਾਲਜਸ ਯੂਨੀਵਰਸਿਟੀ ਨਾਲ ਕੀਤਾ ਹੋਇਆ ਵਾ, ਕਿਉਂਕਿ ਜਦੋਂ ਵੀ ਮੇਨ ਐਪਲੀਕੇਸ਼ਨ ਫਾਰਮ ਜਿਹੜਾ ਹੈਗਾ ਵਾ ਸਟੂਡੈਂਟਸ ਦਾ ਯਾਨੀ ਕਿ ਸਬਮਿਟ ਕੀਤਾ ਜਾਏਗਾ ਅੰਬੈਸੀਜ਼ ਦੇ ਵਿੱਚ, that time ਦੇ ਉੱਤੇ ਉਹ ਉਸ ਦੇ ਅਕੋਰਡਿੰਗ, ਉਸ ਦੀ ਸਟੂਡੈਂਟ ਆਈਡੀ ਦੇ ਅਕੋਰਡਿੰਗ ਜਿਹੜੀ ਉਹਨਾਂ ਦੀ ਸਾਰੀ ਇਨਫੋਰਮੇਸ਼ਨ ਹੈਗੀ ਆ ਬੱਚਿਆਂ ਦੀ, ਉਹਨਾਂ ਨੇ ਫੀਸ ਕਿੰਨੀ ਭਰੀ ਹੈਗੀ ਆ, 6 ਮੰਥ ਦੀ ਭਰੀ ਹੈ ਜਾਂ 1 ਈਅਰ ਦੀ ਭਰੀ ਹੈਗੀ ਹੈ, ਉਹ ਡਾਇਰੈਕਟ ਕਾਲਜ ਉਹਨਾਂ ਨੂੰ ਮੇਲ ਪਾ ਕੇ ਦੱਸੇਗਾ ਕਿ ਯਾਨੀ ਕਿ ਹਾਂਜੀ, ਇਹ ਬੱਚੇ ਨੇ ਆਪਣੀ ਫੀਸ ਭਰ ਦਿੱਤੀ ਹੈਗੀ ਹੈ ਤੇ ਹੁਣ ਤੁਸੀਂ ਅੱਗੇ ਇਹਨਾਂ ਦਾ ਪ੍ਰੋਸੈਸ ਵਿੱਚ ਲੈ ਸਕਦੇ ਹੈਗੇ ਆ। ਸੋ GIC ਨੂੰ ਲੈ ਕੇ ਯਾਨੀ ਕਿ 1 ਆਫ ਅਪ੍ਰੈਲ ਤੋਂ GIC ਜਿਹੜਾ ਹੈਗਾ $20,000 ਆ ਰਿਹਾ ਹੈਗਾ ਵਾ, ਜਿਹੜਾ ਕਿ ਬਹੁਤ ਜ਼ਿਆਦਾ ਟਫ ਹੋ ਰਿਹਾ ਹੈਗਾ ਵਾ ਕਾਫੀ ਸਾਰੇ ਸਟੂਡੈਂਟਸ ਦੇ ਵਾਸਤੇ, ਕਿਉਂਕਿ ਮੈਨੂੰ ਆਲਰੇਡੀ ਕਾਲਸ ਬਹੁਤ ਆ ਚੁੱਕੀਆਂ ਹੈਗੀਆਂ ਵਾ। ਬਟ ਇਸ ਦੇ ਅਕੋਰਡਿੰਗ ਇੱਕ ਚੀਜ਼ ਦੇਖੀ ਜਾ ਸਕਦੀ ਹੈਗੀ ਹੈ ਕਿ ਜਿੱਥੇ STS ਦੇ ਨਾਲ 1 ਈਅਰ ਦੀ ਫੀਸ ਤੇ ਪਲੱਸ ਹੁਣ 20,000 ਜਿਹੜਾ ਹੈਗਾ ਵਾ GIC ਜਾ ਰਿਹਾ ਹੈਗਾ ਵਾ, ਇਹ ਮਾਪਿਆਂ ਦੇ ਉੱਤੇ ਇੱਕ ਬਹੁਤ ਵੱਡਾ ਬੋਝ ਪੈ ਜਾਣਾ, ਕਿਉਂਕਿ ਅਰਾਊਂਡ 18 ਲੱਖ ਤੋਂ ਲੈ ਕੇ 20 ਲੱਖ ਤੱਕ ਯਾਨੀ ਕਿ ਸਿਰਫ ਤੇ ਸਿਰਫ ਕਾਲਜਸ ਤੇ ਯਾਨੀ ਕਿ GIC ਦਾ ਖਰਚਾ ਹੀ ਮਾਪਿਆਂ ਨੂੰ ਭਰਨਾ ਪਵੇਗਾ। ਆਫਟਰ that ਜਿਹੜਾ 2-2.5 ਲੱਖ ਰੁਪਇਆ ਯਾਨੀ ਕਿ ਐਕਸਟਰਾ ਲੱਗਦਾ ਹੈ, ਬੱਚੇ ਡਾਲਰਸ ਲੈਂਦੇ ਹੈਗੇ ਆ, ਟਿਕਟਸ ਲੈਂਦੇ ਹੈਗੇ ਆ, ਪਲੱਸ ਆਪਣੇ ਕੱਪੜੇ ਵਗੈਰਾ ਸ਼ਾਪਿੰਗ ਵਗੈਰਾ ਕਰਦੇ ਹੈਗੇ ਆ, ਤਾਂ ਅਪਰੋਕਸੀਮੇਟ ਜਿਹੜੀ ਅਮਾਉਂਟ ਹੈਗੀ ਆ 23 ਜਾਂ 24 ਲੱਖ ਤੇ ਪਹੁੰਚ ਜਾਂਦੀ ਹੈ। ਸੋ ਇਸ ਚੀਜ਼ ਨੂੰ ਦੇਖ ਕੇ ਜਿੱਥੇ ਇਹਨਾਂ ਨੇ ਇੰਨੀ ਸਖਤਾਈ ਜ਼ਿਆਦਾ ਕੀਤੀ ਹੋਈ ਹੈਗੀ ਆ, ਉੱਥੇ ਨਾਲ ਹੀ ਇਹਨਾਂ ਨੇ ਇੱਕ ਨਵਾਂ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਹੋਇਆ ਸੀਗਾ। ਆਲਰੇਡੀ ਇਹ ਪ੍ਰੋਗਰਾਮ ਕਾਫੀ ਟਾਈਮ ਤੋਂ ਚੱਲ ਰਿਹਾ ਹੈਗਾ ਵਾ। ਇਹ ਪ੍ਰੋਗਰਾਮ ਨੈਨੀ ਪ੍ਰੋਗਰਾਮ, ਨੈਨੀ ਕੇਅਰ ਗਿਵਰ ਦੇ ਵਿੱਚ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈਗਾ ਵਾ, ਉਸ ਦੇ ਵਿੱਚ ਇਹਨਾਂ ਨੇ ਇੱਕ ਰਾਹ ਖੋਲ੍ਹ ਦਿੱਤੇ ਹੈਗੇ ਬੱਚਿਆਂ ਦੇ ਵਾਸਤੇ।
ਅਸੀਂ ਆਲਰੇਡੀ ਨੈਨੀ ਪ੍ਰੋਗਰਾਮ ਜਿਹੜਾ ਹੈਗਾ ਵਾ ਕਰਵਾ ਰਹੇ ਹੈਗੇ ਆ, ਕਿਉਂਕਿ ਅਲਾਈਟ ਕੇਅਰ ਗਿਵਰ ਨਾਮ ਦੀ ਸੰਸਥਾ ਦੇ ਅੰਡਰ ਅਸੀਂ ਇਹ ਪ੍ਰੋਗਰਾਮ ਕਰਵਾ ਰਹੇ ਹੈਗੇ ਆ। ਇਸ ਪ੍ਰੋਗਰਾਮ ਦੀ ਜਿਹੜੀ ਲੈਂਥ ਹੁੰਦੀ ਹੈਗੀ ਆ, ਡਿਊਰੇਸ਼ਨ ਜਿਹੜੀ ਹੁੰਦੀ ਹੈਗੀ ਆ, ਉਹ 6 ਮੰਥ ਦੀ ਹੁੰਦੀ ਹੈਗੀ ਆ। ਆਫਟਰ that, ਜਿੱਥੇ ਪਹਿਲਾਂ ਇਹਨਾਂ ਦੀ ਰਿਕੁਆਇਰਮੈਂਟ ਸੀਗੀ ਕਿ ਨੈਨੀ ਹਮੇਸ਼ਾ ਪਹਿਲਾਂ ਇਕੱਲੀ ਜਾਂਦੀ ਹੁੰਦੀ ਸੀਗੀ ਤੇ ਆਫਟਰ that ਯਾਨੀ ਕਿ ਜਦੋਂ 9 ਜਾਂ 10 ਮਹੀਨੇ ਹੋ ਜਾਂਦੇ ਸੀਗੇ, ਫਿਰ ਉਹ ਆਪਣੇ ਪੇਰੈਂਟਸ ਜਾਂ ਆਪਣੇ ਬ੍ਰਦਰ ਸਿਸਟਰ ਹੈ ਜਾਂ ਆਪਣੇ ਸਪਾਊਸ ਹੈਗੇ ਆ, ਉਹਨਾਂ ਨੂੰ ਸੱਦ ਸਕਦੇ ਸੀਗੇ ਵਿਜ਼ਟਰ ਵੀਜ਼ਾ ਦੇ ਉੱਤੇ। ਬਟ ਇਸ ਵਾਰ ਇਹਨਾਂ ਨੇ ਇੱਕ ਬਹੁਤ ਵੱਡੀ ਅਪਰਚੁਨਿਟੀ ਦਿੱਤੀ ਹੈਗੀ ਹੈ ਕਿ ਨੈਨੀਸ ਜਿਹੜੀਆਂ ਹੈਗੀਆਂ ਵਾ, ਆਪਣੇ ਨਾਲ ਆਪਣੇ ਸਪਾਊਸ ਨੂੰ ਓਪਨ ਵਰਕ ਪਰਮਿਟ ਤੇ ਤੇ ਬੱਚੇ ਨੂੰ ਲੈ ਕੇ ਜਾ ਸਕਦੇ ਆ ਤੇ ਬੱਚੇ ਨੂੰ ਸਕੂਲਿੰਗ ਵੀਜ਼ਾ ਦੇ ਵਿੱਚ ਉੱਥੇ ਆਪਣਾ ਪਾ ਸਕਦੇ ਆ, ਸਕੂਲਸ ਵਿੱਚ ਪਾ ਸਕਦੇ ਆ, ਜਿੱਥੇ ਉਹਨਾਂ ਨੂੰ ਗਵਰਨਮੈਂਟ ਦੇ ਦੁਆਰਾ ਫੈਸਿਲਿਟੀਜ਼ ਵੀ ਦਿੱਤੀਆਂ ਜਾਣਗੀਆਂ। ਸੋ ਇਹ ਇੱਕ ਨਵੀਂ ਸਕੀਮ ਜਿਹੜੀ ਹੈਗੀ ਆ, ਨੈਨੀਸ ਜਿਹੜੀਆਂ ਹੈਗੀਆਂ ਵਾ, ਨੈਨੀ ਦਾ ਪ੍ਰੋਗਰਾਮ ਕਰਨ ਦੇ ਉਪਰੰਤ ਤੁਸੀਂ ਆਪਣਾ, ਅਸੀਂ ਜੌਬ ਲੈਟਰਸ ਵੀ ਅਪਲਾਈ ਕਰਵਾਉਂਦੇ ਹੈਗੇ ਆ। ਜੌਬ ਲੈਟਰਸ ਦੀ ਯਾਨੀ ਕਿ ਸੁਵਿਧਾ ਵੀ ਯਾਨੀ ਕਿ ਸਾਡੇ ਕੋਲ ਹੈਗੀ ਆ, ਤਾਂ ਕਿ ਅਸੀਂ ਬੱਚਿਆਂ ਨੂੰ ਨੈਨੀ ਕਰਾਉਣ ਤੋਂ ਤੁਰੰਤ ਬਾਅਦ ਉਹਨਾਂ ਨੂੰ ਲੀਮੀਆ ਅਪਲਾਈ ਕਰਵਾ ਕੇ ਦਈਏ ਆਫਟਰ that, ਯਾਨੀ ਕਿ ਤਾਂ ਕਿ ਬੱਚੇ ਜਿਹੜਾ ਆਪਣਾ ਵੀਜ਼ਾ ਲੈ ਕੇ ਆਪਣਾ Canada ਜਾਣ ਦਾ ਸੁਪਨਾ ਸਾਕਾਰ ਕਰ ਸਕਣ। ਸੋ ਇਹ ਇੱਕ ਬਹੁਤ ਵੱਡੀ ਅਪਰਚੁਨਿਟੀ ਹੈਗੀ ਆ ਜਿਹੜੀ ਨੈਨੀ ਪ੍ਰੋਗਰਾਮ ਦੀ ਆਈ ਹੋਈ ਹੈਗੀ ਹੈ। ਸੋ ਨੈਨੀ ਪ੍ਰੋਗਰਾਮ ਨੂੰ ਆਪਣਾ ਦੇਖੋ, ਕਿਉਂਕਿ ਨੈਨੀ ਪ੍ਰੋਗਰਾਮ ਦੇ ਲਈ ਯਾਨੀ ਕਿ ਕੋਈ ਵੀ ਏਜ ਲਿਮਟ ਦੀ ਬਾਰ ਨਹੀਂ ਚੱਲ ਰਹੀ ਹੈਗੀ ਗੀ। ਐਟਲੀਸਟ ਯਾਨੀ ਕਿ ਮੈਂ ਕਹਿ ਸਕਦਾ ਹੈਗਾ ਮੈਂ ਕਿ 18 ਈਅਰ ਤੋਂ ਲੈ ਕੇ 35 ਈਅਰ ਤੱਕ ਨੈਨੀ ਜਿਹੜੀ ਹੈਗਾ ਵਾ, ਨੈਨੀ ਪ੍ਰੋਗਰਾਮ ਜਿਹੜਾ ਹੈਗਾ ਵਾ ਓਪਨ ਹੋਇਆ ਵਾ ਹੈਗਾ ਵਾ। ਤੁਸੀਂ ਇਸ ਪ੍ਰੋਗਰਾਮ ਦਾ ਲਾਭ ਉਠਾਓ, ਇਹ ਇੱਕ ਬਹੁਤ ਸੁਨਹਿਰੀ ਮੌਕਾ ਚੱਲ ਰਿਹਾ ਹੈਗਾ ਵਾ। ਤੇ ਸੈਕੰਡਲੀ, ਇਹਦੇ ਵਿੱਚ ਨੈਨੀ ਪ੍ਰੋਗਰਾਮ ਦੇ ਨਾਲ ਯਾਨੀ ਕਿ ਜਿਹੜਾ ਹੈਗਾ ਵਾ ਆਇਲਸ ਜਿਹੜਾ ਹੈਗਾ ਵਾ ਉਹ ਮਸਟ ਕੀਤਾ ਹੋਇਆ, ਕਿਉਂਕਿ ਕਈ ਸਟੂਡੈਂਟ ਜਿਹੜੇ ਹੈਗੇ ਆ 5.5 ਦੇ ਉੱਤੇ ਸਟਕ ਕਰ ਜਾਂਦੇ ਹੈਗੇ, ਜਿਨ੍ਹਾਂ ਦਾ 5-5 6-6 ਸਾਲ ਦਾ ਗੈਪ ਹੁੰਦਾ ਹੈਗਾ, ਉਹ ਸਟੱਡੀ ਵੀਜ਼ਾ ਲਈ ਨਹੀਂ ਅਪਲਾਈ ਕਰ ਸਕਦੇਗੇ। Plus 2 candidate, ANM candidate, GNM candidate ਤੇ ਪਲੱਸ ਯਾਨੀ ਕਿਹੜੇ ਹੈਗੇ ਆ ਜਿਨ੍ਹਾਂ ਨੇ ਐਮਏ ਕੀਤੀ ਹੋਈ ਹੈਗੀ ਹੈ, ਲਾਈਕ ਕਿਸੇ ਵੀ ਸਟਰੀਮ ਦੇ ਵਿੱਚੋਂ ਜਿਹੜਾ ਕੈਂਡੀਡੇਟ ਹੈਗੇ ਆ, ਖਾਸ ਤੌਰ ਤੇ ਯਾਨੀ ਕਿ ਜਿਹੜੇ ਜੀਐਨਐਮ ਸਟੂਡੈਂਟ ਹੈਗੇ ਆ, ਨਰਸਿੰਗ ਫੀਲਡ ਨਾਲ ਰਿਲੇਟ ਕਰਦੇ ਹੈਗੇ ਆ, ਉਹਨਾਂ ਨੂੰ ਡੈਫੀਨਿਟਲੀ ਇਸ ਚੀਜ਼ ਦੀ ਪਹਿਲ ਦਿੱਤੀ ਜਾ ਰਹੀ ਹੈਗੀ ਹੈ। ਇਸ ਚੀਜ਼ ਦੀ ਪਹਿਲ ਦਿੱਤੀ ਜਾ ਰਹੀ ਹੈਗੀ ਹੈ ਕਿ ਉਹਨਾਂ ਨੂੰ ਲੀਮੀਆਸ ਜਿਹੜੇ ਹੈਗੇ ਆ ਉਹ ਪ੍ਰੈਫਰੈਂਸ ਬੇਸ ਦੇ ਉੱਤੇ ਮਿਲਣਗੇ। ਸੋ ਇਹ ਸਭ ਤੋਂ ਵੱਡੀ ਇੱਕ ਅਪਰਚੁਨਿਟੀ ਆ ਰਹੀ ਹੈਗੀ ਹੈ। ਸੋ ਇਸ ਚੀਜ਼ ਦਾ ਇੱਕ ਲਾਭ ਉਠਾਇਆ ਜਾਵੇ, ਤੁਸੀਂ ਵੀ ਆਪਣਾ ਨੈਨੀ ਕੋਰਸ ਕਰਕੇ Canada ਦੇ ਲਈ ਅਪਲਾਈ ਕਰੋ, ਤਾਂ ਕਿ ਕਿਉਂਕਿ ਇਹ 7 ਤੋਂ 8 ਮੰਥ ਦਾ ਪ੍ਰੋਸੈਸ ਜਿਹੜਾ ਹੈਗਾ ਵਾ, ਇਸ ਦੇ ਵਿੱਚ ਬੱਚਿਆਂ ਨੂੰ ਵੀਜ਼ਾਸ ਜਿਹੜੇ ਹੈਗੇ ਆ ਗਵਰਨਮੈਂਟ ਦੇ ਦੁਆਰਾ ਯਾਨੀ ਕਿ ਇੰਨੀ ਸ਼ਿਓਰਟੀ ਦਿੱਤੀ ਗਈ ਹੈਗੀ ਆ। ਆਲਰੇਡੀ ਨਿਊਜ਼ਸ ਵੀ ਆ ਚੁੱਕੀਆਂ ਹੈਗੀਆਂ ਵਾ, ਗਵਰਨਮੈਂਟ ਦੇ ਦੁਆਰਾ ਸ਼ਿਓਰਟੀ ਕੀਤੀ ਗਈ ਹੈਗੀ ਆ ਕਿ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਦੇ ਉੱਤੇ, ਕਿਉਂਕਿ 2021 ਤੱਕ ਦਾ ਜਿਹੜਾ ਟੀਚਾ ਇਹਨਾਂ ਦਾ ਹੈਗਾ ਵਾ ਅਪਰੋਕਸੀਮੇਟ 10 ਲੱਖ ਜਿਹੜੇ ਹੈਗੇ ਆ ਇਮੀਗ੍ਰੈਂਟਸ ਇਹਨਾਂ ਨੇ ਕਰਨੇ ਹੈਗੇ ਆ। ਸੋ ਉਸ ਦੇ ਵਿੱਚ ਸਕਿਲਡ ਵਰਕਰਸ ਜਿਹੜੇ ਹੈਗੇ ਆ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ। ਸੋ ਇੱਕ ਬਹੁਤ ਵੱਡੀ ਅਪਰਚੁਨਿਟੀ ਹੈ। ਨੈਨੀ ਪ੍ਰੋਗਰਾਮ ਕਰਕੇ ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਹੈਗਾ ਸੁਪਨਾ Canada ਜਾਣ ਦਾ ਸਾਕਾਰ ਕਰ ਸਕਦੇ ਹੈਗੇ ਆ ਬਹੁਤ ਹੀ ਘੱਟ ਬਜਟ ਦੇ ਵਿੱਚ, ਕਿਉਂਕਿ ਜਿੱਥੇ ਸਟੱਡੀ ਵੀਜ਼ਾ ਦੇ ਉੱਤੇ 20 ਤੋਂ 22 ਲੱਖ ਰੁਪਇਆ ਯਾਨੀ ਕਿ ਲੱਗਦਾ ਹੈਗਾ ਵਾ, ਉੱਥੇ ਤੁਹਾਡਾ ਇਸ ਦਾ ਵਿੱਚ ਬਜਟ ਜਿਹੜਾ ਹੈਗਾ ਵਾ ਤਿੰਨ ਗੁਣਾ ਘੱਟ ਜਾਂਦਾ ਹੈਗਾ ਵਾ ਤੇ ਤੁਸੀਂ ਆਪਣਾ ਇਸ ਚੀਜ਼ ਨੂੰ ਲੈ ਕੇ ਆਪਣਾ Canada ਜਾ ਸਕਦੇ ਆ।
ਸੋ ਇਹ ਬਹੁਤ ਵੱਡੀ ਅਪਰਚੂਨਿਟੀ ਹੈਗੀ ਹੈ। ਮੈਂ ਇਹ ਕਹੂੰਗਾ ਕਿ ਇਸ ਮੌਕੇ ਨੂੰ ਮਿਸ ਨਾ ਕੀਤਾ ਜਾਵੇ, ਕਿਉਂਕਿ ਬਹੁਤ ਟਾਈਮ ਬਾਅਦ ਨੈਨੀ ਪ੍ਰੋਗਰਾਮਸ ਓਪਨ ਹੋਏ ਹੈਗੇ ਆ ਤੇ ਇਹਨੂੰ ਜਲਦੀ ਕੰਪਲੀਟ ਕੀਤਾ ਜਾਵੇ। ਸੈਕੰਡਲੀ, ਮੈਂ ਤੁਹਾਨੂੰ ਇਹ ਚੀਜ਼ ਜ਼ਰੂਰ ਦੱਸਣੀ ਚਾਹਾਂਗਾ ਕਿ ਨੈਨੀ ਪ੍ਰੋਗਰਾਮ ਦੇ ਲਈ ਸਭ ਤੋਂ ਜ਼ਿਆਦਾ ਮਸਟ ਹੈਗਾ ਵਾ ਤੁਸੀਂ ਆਪਣੀ ਇੰਸਟੀਚਿਊਟ ਨੂੰ ਪਹਿਲਾਂ ਦੇਖ ਕੇ ਚੁਣਿਓ ਉਹਦੇ ਵਿੱਚੋਂ, ਕਿਉਂਕਿ ਬਹੁਤ ਜ਼ਿਆਦਾ ਇੰਸਟੀਚਿਊਟਸ ਜਿਹੜੇ ਹੈਗੇ ਆ ਸਿਰਫ INA ਦੇ ਟੈਗ ਨਾਲ ਚੱਲ ਰਹੇ ਆ, ਇੰਟਰਨੈਸ਼ਨਲ ਨੈਨੀ ਐਸੋਸੀਏਸ਼ਨ। ਇਸ ਦੇ ਵਿੱਚ ਇੱਕ ਚੀਜ਼ ਦੇਖਣ ਵਾਲੀ ਹੁੰਦੀ ਹੈ ਕਿ ਜਿਹੜੀ ਇੰਟਰਨੈਸ਼ਨਲ ਨੈਨੀ ਐਸੋਸੀਏਸ਼ਨ ਹੁੰਦੀ ਹੈ, ਇਹਨਾਂ ਦੀ ਵੈਬਸਾਈਟ ਦੇ ਉੱਤੇ ਇੱਕ ਡਾਇਰੈਕਟਰੀ ਬਣੀ ਹੋਈ ਹੈਗੀ ਹੈ। ਉਸ ਡਾਇਰੈਕਟਰੀ ਦੇ ਵਿੱਚ ਤੁਸੀਂ ਇਹ ਸਰਚ ਆਊਟ ਜ਼ਰੂਰ ਕਰੋ ਕਿ ਜਿੱਥੋਂ ਤੁਸੀਂ ਆਪਣੀ ਨੈਨੀ ਕਰ ਰਹੇ ਹੈਗੇ ਆ, ਕੀ ਉਹ INA ਦੇ ਟੈਗ ਦੇ ਥੱਲੇ ਹੈਗੀ ਹੈ। ਜੇਕਰ ਉਹ ਇੰਸਟੀਚਿਊਟ INA ਦੇ ਟੈਗ ਥੱਲੇ ਨਹੀਂ ਹੈਗੀ, ਕਿਉਂਕਿ INA ਦਾ ਟੈਗ ਜਿਹੜਾ ਹੈਗਾ ਉਹ ਸਿਰਫ ਇੱਕ ਸਾਲ ਦੀ ਸਬਸਕ੍ਰਿਪਸ਼ਨ ਦਿੰਦਾ ਹੈਗਾ ਵਾ, ਤੇ ਕਾਫੀ ਸਾਰੇ ਇੰਸਟੀਚਿਊਟ ਜਿਹੜੇ ਹੈਗੇ ਇੱਕ ਵਾਰੀ ਸਬਸਕ੍ਰਿਪਸ਼ਨ ਲੈਣ ਤੋਂ ਬਾਅਦ ਵਿੱਚ ਉਸੇ ਟੈਗ ਨੂੰ ਲਗਾਤਾਰ ਕੰਟੀਨਿਊਸਲੀ ਚਲਾਈ ਜਾਂਦੇ ਹੈਗੇ ਆ, ਦੁਬਾਰਾ ਰੀਨਿਊ ਨਹੀਂ ਕਰਾਉਂਦੇ ਹੈਗੇ। ਬਟ ਉਹਦੇ ਨਾਲ ਹੀ ਅਗਰ ਦੇਖਿਆ ਜਾਵੇ ਤਾਂ ਪੰਜਾਬ ਪੈਰਾਮੈਡੀਕਲ ਕੌਂਸਲ ਦੇ ਅੰਡਰ ਜਿਹੜੇ ਬੱਚੇ ਨੈਨੀ ਕਰ ਰਹੇ ਹੈਗੇ ਆ, ਉਹਨਾਂ ਦੇ ਰਿਜ਼ਲਟਸ ਜਿਹੜੇ ਹੈਗੇ ਆ ਪ੍ਰੋਪਰ ਤਰੀਕੇ ਨਾਲ, ਯਾਨੀ ਕਿ ਉਹ ਬੋਰਡ ਦੇ ਵੱਲੋਂ ਐਗਜ਼ਾਮੀਨੇਸ਼ਨਸ ਲਏ ਜਾਂਦੇ ਹੈਗੇ ਆ। ਅਲਾਈਡ ਕੇਅਰ ਗਿਵਰ, ਯਾਨੀ ਕਿ ਜਿਸ ਇੰਸਟੀਚਿਊਟ ਨੂੰ ਮੈਂ ਚਲਾ ਰਿਹਾ ਹੈਗਾ, ਉਹ ਪੰਜਾਬ ਪੈਰਾਮੈਡੀਕਲ ਕੌਂਸਲ ਦੇ ਅੰਡਰ ਚੱਲ ਰਹੀ ਹੈਗੀ ਆ, ਸਾਡੀ ਐਫੀਲੀਏਸ਼ਨ ਉੱਥੋਂ ਲਈ ਹੋਈ ਹੈ, ਤੇ ਪਲੱਸ INA ਨੇ, ਇੰਟਰਨੈਸ਼ਨਲ ਨੈਨੀ ਐਸੋਸੀਏਸ਼ਨ ਨੇ ਉਹਨਾਂ ਨੂੰ ਅਫੀਲੀਏਸ਼ਨ ਦਿੱਤੀ ਹੋਈ ਹੈ। ਤਾਂ ਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕੱਲ੍ਹ ਨੂੰ ਤੁਸੀਂ ਨੈਨੀ ਸਰਟੀਫਿਕੇਟ ਜਿਹੜੇ ਹੈਗੇ ਜਦੋਂ ਤੁਸੀਂ ਐਮਬੈਸੀ 'ਚ ਭੇਜਣੇ ਹੈਗੇ, ਉਹ ਤੁਹਾਡੇ ਵੈਰੀਫਾਈਡ ਹੋ ਸਕਣ। ਉਹਦੇ ਵਿੱਚੋਂ ਆਨਲਾਈਨ ਰਿਜ਼ਲਟਸ ਜਿਹੜੇ ਹੈਗੇ ਆ ਬੋਰਡ ਦੇ ਉੱਤੇ, ਬੋਰਡ ਦੀ ਵੈਬਸਾਈਟ ਦੇ ਉੱਤੇ ਵੈਰੀਫਾਈਡ ਹੋਣੇ ਚਾਹੀਦੇ ਆ, ਨਾ ਕਿ ਕਿਸੇ ਇੰਸਟੀਚਿਊਟ ਦੀ ਵੈਬਸਾਈਟ ਦੇ ਉੱਤੇ। Then diplomas after that, ਯਾਨੀ ਕਿ ਜਿਹੜੇ ਤਿੰਨ ਜਾਂ ਚਾਰ ਸਰਟੀਫਿਕੇਟ ਬਹੁਤ ਇੰਪੋਰਟੈਂਟ ਹੁੰਦੇ ਆ, training certificate, basic life skills ਦਾ ਸਰਟੀਫਿਕੇਟ, ਪਲੱਸ ਰੈੱਡ ਕਰਾਸ ਦਾ ਸਰਟੀਫਿਕੇਟ, ਪਲੱਸ ਜਿਹੜੇ ਤੁਹਾਡੇ ਯਾਨੀ ਕਿ ਕੋਈ ਵੀ ਤੁਸੀਂ ਆਪਣੀ ਟ੍ਰੇਨਿੰਗ ਵਗੈਰਾ ਲਈ ਹੋਈ ਹੈ, ਐਕਸਪੀਰੀਅੰਸ ਸਰਟੀਫਿਕੇਟ, ਜਿਸ ਦੇ ਵਿੱਚ ਚਾਹੇ ਕਿੰਡਰਗਾਰਟਨ ਦਾ ਹੈਗਾ ਵਾ, ਚਾਹੇ ਉਹ ਕਿਸੇ ਹਸਪੀਟਲ ਦਾ ਹੈਗਾ ਵਾ, ਤੁਸੀਂ ਉਸ ਐਕਸਪੀਰੀਅੰਸ ਨੂੰ ਲੈ ਕੇ ਹੀ ਆਪਣੇ ਨੈਨੀ ਦੇ ਜਿਹੜੇ ਡਾਕੂਮੈਂਟ ਹੈਗੇ ਆ, ਦਸਤਾਵੇਜ਼ ਜਿਹੜੇ ਹੈਗੇ, ਤੁਸੀਂ ਪੂਰੇ ਕਰ ਸਕਦੇ ਹੈਗੇ ਆ। ਉਸ ਤੋਂ ਬਾਅਦ ਤੁਸੀਂ ਆਪਣਾ ਅਪਲਾਈ ਕਰ ਸਕਦੇ ਆ। ਪਲੱਸ ਇਹਦੇ ਨਾਲ 5.5 ਬੈਂਡ ਦੀ ਰਿਕੁਆਇਰਮੈਂਟ ਜਿਹੜੀ ਹੈਗੀ ਆ ਉਹ ਇੰਪੋਰਟੈਂਟ ਰੱਖੀ ਗਈ ਹੈ, ਮੈਂਡੇਟਰੀ ਰੱਖੀ ਗਈ ਹੈ। ਸੋ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ, ਡਾਕੂਮੈਂਟਸ ਜਿਹੜੇ ਹੈਗੇ ਆ, ਇੰਪੋਰਟੈਂਟ ਹੈ। ਸੋ ਨੈਨੀ ਪ੍ਰੋਗਰਾਮ ਦੇ ਲਈ ਅੱਗੇ ਆਓ, ਨੈਨੀ ਪ੍ਰੋਗਰਾਮ ਕਰੋ ਤੇ ਆਪਣਾ Canada ਜਾਣ ਦਾ ਸੁਪਨਾ ਜਿਹੜਾ ਹੈਗਾ ਸਾਕਾਰ ਕਰੋ। ਜਲਦੀ ਹੀ ਆਵਾਂਗਾ, ਕਿਉਂਕਿ ਆਲਰੇਡੀ ਸਾਨੂੰ ਵੀਜ਼ਾਸ ਜਿਹੜੇ ਹੈਗੇ ਰਿਸੀਵਡ ਹੋ ਚੁੱਕੇ ਹੈਗੇ। ਇੱਕ ਜਾਂ ਦੋ ਦਿਨ ਦੇ ਵਿੱਚ ਅਸੀਂ ਉਹ ਵੀ ਵੀਡੀਓਜ਼ ਜਿਹੜੀ ਹੈਗੀ ਅਪਡੇਟ ਕਰਨ ਜਾ ਰਹੇ ਹੈਗੇ ਆ। Canada ਦੇ ਵਿੱਚ 6 ਨਾਟ ਲੈਸ ਦੈਨ 5.5 ਦੇ ਉੱਤੇ ਸਾਡੇ ਵੀਜ਼ਾਸ ਜਿਹੜੇ ਹੈਗੇ ਆ ਚੁੱਕੇ ਹੈਗੇ ਆ ਤੇ ਜਲਦੀ ਹੀ ਤੁਹਾਨੂੰ ਉਹ ਵੀ ਸ਼ੋਅ ਕਰਨ ਜਾ ਰਿਹਾ ਹੈਗਾ। ਧੰਨਵਾਦ।